ਪਿੰਡ ਦੇ ਕਿਸਾਨਾਂ ਤੇ ਹਮਲਾ ਕੀਤਾ ਗਿਆ, ਤਾਂ ਉਹਨਾਂ ਦੇ ਬਚਾਅ ਦੇ, ਕਿਸਾਨਾਂ ਦੇ ਬਚਾਅ ਦੇ ਜਦੋਂ ਉਗਰਾਹਾਂ ਜਥੇਬੰਦੀ ਇੱਥੇ ਆਈ ਹੈ, ਤਾਂ ਸਰਕਾਰ ਵੱਲੋਂ ਇੱਕ ਜੰਗ ਛੇੜਦਿਆਂ ਹੋਇਆਂ ਇਹਨਾਂ ਕਿਸਾਨਾਂ ਦੇ ਖਿਲਾਫ ਵੱਡਾ ਹਮਲਾ ਕੀਤਾ। ਕਿਸਾਨਾਂ ਨੇ ਕੋਈ ਜਾ ਕੇ ਥਾਣੇ ਤੇ ਹਮਲਾ ਨਹੀਂ ਕੀਤਾ, ਕੋਈ ਪੁਲਿਸ ਮੁਖਿਆਲੇ ਤੇ ਹਮਲਾ ਨਹੀਂ ਕੀਤਾ, ਕਿਸੇ ਐਮਐਲਏ ਦਾ ਘਰ ਨਹੀਂ ਫੂਕਿਆ, ਕਿਸੇ ਮੰਤਰੀ ਦਾ ਨਹੀਂ। ਹੁਣ ਜਦੋਂ ਸਾਡੀ ਖੇਤ ਚ ਆ ਕੇ, ਸਾਡੇ ਪਿੰਡ ਚ ਆ ਕੇ ਪੰਜਾਬ ਸਰਕਾਰ ਦੀ ਧਾੜਵੀ ਪੁਲਿਸ ਜਿਹੜੀ ਵੱਡੇ ਕਾਰਪੋਰੇਟਾਂ ਜਾਂ ਵੱਡੇ ਜ਼ਗੀਰਦਾਰਾਂ ਨੂੰ ਸਾਡੀ ਜ਼ਮੀਨ ਸੌਂਪਣਾ ਚਾਹੁੰਦੀ ਹੈ, ਕੀ ਅਸੀਂ ਉਹਨੂੰ ਜ਼ਮੀਨ ਖੋਹਣ ਦਿਆਂਗੇ? ਨਹੀਂ ਖੋਹਣ ਦਿਆਂਗੇ। ਸਾਢੇ ਸੱਤ ਸੌ ਦੇ ਕਰੀਬ ਏਕੜ ਜ਼ਮੀਨ ਹੈ ਜਿਹੜੀ ਕਿਸਾਨਾਂ ਦੀ ਮਾਲਕੀ ਆ, ਕਈ ਪੀੜ੍ਹੀਆਂ ਤੋਂ ਇਹਦੇ ਤੇ ਰਹਿ ਰਹੇ ਨੇ, ਜਿਹਨੂੰ ਇਹਨਾਂ ਨੇ ਹੋਰਾਂ ਦੀ ਪਾਸੇ ਰਹਿ ਰਹੇ ਕੋਈ ਰਜਵਾੜੇ ਟਾਈਪ ਲੋਕ ਨੇ, ਕੋਈ ਜਾਂ ਇਹਨਾਂ ਦੇ ਜ਼ਗੀਰਦਾਰ ਟਾਈਪ ਲੋਕ ਨੇ, ਉਹਨਾਂ ਦੀ ਵਿਖਾ ਕੇ ਔਰ ਅੱਗੇ ਉਹਨਾਂ ਤੋਂ ਵੀ ਜਿਹੜਾ ਕਾਰਪੋਰੇਟਰ ਨੂੰ ਸੌਂਪਣ ਦੀ ਵਿਖਾ ਕੇ ਜ਼ਮੀਨ ਵੀ ਉਹਨਾਂ ਦੀ ਜ਼ਮੀਨ ਹੈ, ਉਹ ਕਾਰਪੋਰੇਟਰ ਨੂੰ ਸੌਂਪਣਾ ਚਾਹੁੰਦੇ ਨੇ। ਸੋ ਸਾਡੇ ਵਿਰੋਧ ਦੇ ਵਿੱਚ ਤੁਸੀਂ ਜਦੋਂ ਖੜ ਰਹੇ ਹੋ ਤਾਂ ਇਹਦੇ ਨਾਲ ਸਾਡਾ ਤੁਸੀਂ ਨੁਕਸਾਨ ਕਰ ਰਹੇ ਹੋ। ਅਸੀਂ ਤੁਹਾਨੂੰ ਸਮਝਦੇ ਹਾਂ ਵੀ ਤੁਸੀਂ ਸਾਡੇ ਵਿਰੋਧੀ ਹੋ ਕੇ ਨਿਬੜੇ ਹੋ। ਸੋ ਸਾਡੀਆਂ ਜ਼ਮੀਨਾਂ ਬਚਾਉਣ ਲਈ ਸਾਨੂੰ ਖੁਦ ਹੀ ਅੱਗੇ ਆਉਣਾ ਪਿਆ।
ਓਕੇ ਆ।
ਦੋਸਤੋ, ਸਾਡੇ ਪੰਜਾਬ ਦੇ ਵਿੱਚ ਜ਼ਮੀਨ ਆ ਜਿਹੜੀ, ਉਹ ਇਹ ਕਿਹਾ ਜਾਂਦਾ ਕਿ ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਪਰ ਦੂਜੇ ਪਾਸੇ ਪੰਜਾਬ ਦੀ ਜਿਹੜੀ ਇਹ ਜ਼ਮੀਨ ਆ ਉਹ ਵੱਧ ਉਪਜਾਊ ਹੋਣ ਕਰਕੇ ਹਰ ਇੱਕ ਬੰਦੇ ਦੀ ਜਿਹੜੀ ਅੱਖ ਆ, ਚਾਹੇ ਉਹ ਕਾਰਪੋਰੇਟ ਆ ਚਾਹੇ ਸਰਕਾਰ ਆ, ਤਾਂ ਉਹਨਾਂ ਦੀ ਅੱਖ ਆ ਜਿਹੜੀ ਉਹ ਪੰਜਾਬ ਦੀ ਜ਼ਮੀਨ ਤੇ ਹਮੇਸ਼ਾ ਰਹੀ ਆ। ਔਰ ਲਗਾਤਾਰ ਪੰਜਾਬ ਦੀ ਜ਼ਮੀਨ ਆ ਜਿਹੜੀ ਉਹ ਕਿਸਾਨਾਂ ਤੋਂ ਖੋਹਣ ਦੇ ਲਈ ਖੇਤੀ ਕਾਨੂੰਨ ਲਿਆਂਦੇ, ਖੇਤੀ ਕਾਨੂੰਨ ਲੋਕਾਂ ਨੇ ਰੱਦ ਕਰਵਾਏ। ਉਸ ਤੋਂ ਬਾਅਦ ਨਵੀਂ ਖੇਤੀ ਨੀਤੀ ਦੇ ਤਹਿਤ ਆ ਜਿਹੜਾ ਉਹ ਖਰੜਾ ਵੀ ਸਰਕਾਰ ਨੇ ਪੇਸ਼ ਕੀਤਾ ਕਿ ਇਹਨੂੰ ਆ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ। ਪਰ ਦੂਸਰੇ ਪਾਸੇ ਪੰਜਾਬ ਦੇ ਪਿੰਡਾਂ ਦੇ ਵਿੱਚ ਅਜਿਹੀਆਂ ਕਾਰਵਾਈਆਂ ਹੋ ਰਹੀਆਂ ਨੇ ਕਿ ਪੰਜਾਬ ਪੁਲਿਸ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਵੜ ਕੇ ਲੋਕਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ੇ ਕਰ ਰਹੀ ਹੈ। ਤੇ ਇਸ ਟਾਈਮ ਅਸੀਂ ਪਿੰਡ ਜਿਉਂਦ ਦੇ ਵਿੱਚ ਖੜੇ ਹੋਏ ਆ, ਜਿੱਥੇ ਪਿਛਲੇ ਦਿਨਾਂ ਦੇ ਦੌਰਾਨ ਇੱਕ ਲਾਠੀਚਾਰਜ ਹੋਇਆ ਕਿਸਾਨਾਂ ਦੇ ਉੱਪਰ। ਉਗਰਾਹਾਂ ਜਥੇਬੰਦੀ ਇਸ ਮਾਮਲੇ ਨੂੰ ਜਿਹੜਾ ਉਹ ਲੀਡ ਕਰ ਰਹੀ ਆ। ਤਾਂ ਉਸ ਲਾਠੀਚਾਰਜ ਹੋਣ ਦਾ ਕਾਰਨ ਕੀ ਸੀ? ਤਾਂ ਅੱਜ ਇੱਥੇ ਪਿਛਲੇ ਦਿਨਾਂ ਤੋਂ ਜਿਹੜਾ ਮੋਰਚਾ ਲੱਗਿਆ ਹੋਇਆ, ਤਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਜਿਹੜੇ ਆਗੂ ਨੇ ਅਵਤਾਰ ਸਿੰਘ ਮਹਿਮਾ, ਉਹ ਆਪਣੇ ਜੱਥੇ ਦੇ ਨਾਲ ਇੱਥੇ ਪਹੁੰਚਿਆ। ਗੱਲਬਾਤ ਕਰਾਂਗੇ। ਬਾਈ ਜੀ, ਮਾਮਲਾ ਕੀ ਆ ਪੂਰਾ ਜੋ ਪਿਛਲੇ ਦਿਨਾਂ ਦੇ ਦੌਰਾਨ ਇੱਥੇ ਲਾਠੀਚਾਰਜ ਹੋਇਆ?
ਮਾਮਲਾ ਹੈ ਜੀ, ਇਹ ਜਿਹੜਾ ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ, ਸਾਰੇ ਦੇਸ਼ ਦਾ, ਸਾਰੀ ਦੁਨੀਆ ਦਾ ਕਾਰਪੋਰੇਟ ਨੂੰ ਖੋਹਣਾ ਚਾਹੁੰਦਾ, ਤਾਂ ਉਹਦਾ ਜਿਹੜਾ ਨਵਾਂ ਪੁੱਤ ਬਣਿਆ ਕਾਰਪੋਰੇਟ ਦਾ ਭਗਵੰਤ ਸਿੰਘ ਮਾਨ, ਜਿਹਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸਨੇ ਜਿਉਂਦ ਪਿੰਡ ਨਾਲ ਬੱਲੋਂ ਪਿੰਡ ਹੈ, ਇਸ ਪਿੰਡ ਦੇ ਕਿਸਾਨਾਂ ਦੀ ਜ਼ਮੀਨ ਜਿਹੜੀ ਇਹਨਾਂ ਦੇ ਪੁਰਖਿਆਂ ਨੇ ਆਬਾਦ ਕੀਤੀ, ਜਿਹੜੀ ਉੱਨੀ ਸੌ ਸੱਤ ਦੇ ਕਾਨੂੰਨ ਮੁਤਾਬਕ ਜੋ ਮੁਜ਼ਾਹਰਾ ਲਹਿਰ ਦਾ ਨੋਟੀਫਿਕੇਸ਼ਨ ਦੇ ਮੁਤਾਬਕ ਉਹਦੇ ਮਾਲਕ ਨੇ, ਔਰ ਉੱਨੀ ਸੌ ਸੰਤਾਲੀ ਤੋਂ ਬਾਅਦ ਵੀ ਜਿਹੜੇ ਕਾਨੂੰਨ ਬਣੇ ਉਹਨਾਂ ਮੁਤਾਬਕ ਵੀ ਇਹ ਮਾਲਕ ਨੇ, ਪਰ ਇਹਨਾਂ ਨੂੰ ਮਾਲਕੀ ਹੱਕ ਨਹੀਂ ਦਿੱਤਾ ਗਿਆ।
ਹੂੰ ਹੂੰ
ਤਾਂ ਹੁਣ ਜਦੋਂ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਜਿਹੜੀ ਕਹਿੰਦੀ ਸੀ ਬਦਲਾਅ ਲੈ ਕੇ ਆਏ ਆ, ਤਾਂ ਉਹਦੇ ਵੱਲੋਂ ਇੱਕ ਕੋਰਟ ਦੇ ਆਰਡਰ ਦਾ ਬਹਾਨਾ ਬਣਾ ਕੇ ਇਹਨਾਂ ਕਿਸਾਨਾਂ ਦੀ ਜ਼ਮੀਨ ਖੋਹਣ ਲਈ, ਇੱਥੇ ਨਿਸ਼ਾਨਦੇਹੀ ਕਰਨ ਲਈ ਵੱਡਾ ਹੱਲਾ ਬੋਲਿਆ ਗਿਆ। ਪਿੰਡ ਦੇ ਕਿਸਾਨਾਂ ਤੇ ਹਮਲਾ ਕੀਤਾ ਗਿਆ। ਤਾਂ ਉਹਨਾਂ ਦੇ ਬਚਾਅ ਦੇ, ਕਿਸਾਨਾਂ ਦੇ ਬਚਾਅ ਤੇ ਜਦੋਂ ਉਗਰਾਹਾਂ ਜਥੇਬੰਦੀ ਇੱਥੇ ਆਈ ਹੈ, ਤਾਂ ਸਰਕਾਰ ਵੱਲੋਂ ਇੱਕ ਜੰਗ ਛੇੜਦਿਆਂ ਹੋਇਆਂ ਇਹਨਾਂ ਕਿਸਾਨਾਂ ਦੇ ਖਿਲਾਫ ਵੱਡਾ ਹਮਲਾ ਕੀਤਾ। ਉਸ 'ਚ ਕਿਸਾਨ ਫੱਟੜ ਵੀ ਹੋਏ, ਟਕਰਾਅ ਵੀ ਹੋਇਆ ਪੁਲਿਸ ਦੇ ਨਾਲ, ਔਰ ਉਸ ਤੋਂ ਬਾਅਦ ਉਗਰਾਹਾਂ ਜਥੇਬੰਦੀ ਨੇ ਪਿੰਡ ਦੇ ਕਿਸਾਨਾਂ ਨਾਲ ਰਲ ਕੇ ਜਿਹੜਾ ਇੱਥੇ ਮੋਰਚਾ ਲਾਇਆ। ਸੋ ਅੱਜ ਉਸ ਮੋਰਚੇ ਨੂੰ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਸਮਰਥਨ ਦੇਣ ਆਏ ਹਾਂ, ਕਿਉਂਕਿ ਅਸੀਂ ਸਮਝਦੇ ਹਾਂ ਇਹ ਇਕੱਲੇ ਪਿੰਡ ਜਿਉਂਦ ਦਾ ਮਸਲਾ ਨਹੀਂ, ਪੰਜਾਬ ਦੇ ਸਾਰੇ ਕਿਸਾਨਾਂ ਦੀ ਜ਼ਮੀਨ ਕਾਰਪੋਰੇਟ ਤੋਂ ਬਚਾਉਣ ਦਾ ਜਿਹੜਾ ਵੱਡਾ ਹੱਲਾ ਆ, ਉਹਨੂੰ ਡੱਕਣ ਦਾ ਮਸਲਾ। ਇਸ ਕਰਕੇ ਅਸੀਂ ਉਗਰਾਹਾਂ ਜਥੇਬੰਦੀ ਦੇ ਔਰ ਜਿਉਂਦ ਪਿੰਡ ਦੇ ਔਰ ਬੱਲੋਂ ਪਿੰਡ ਦੇ ਕਿਸਾਨਾਂ ਦੇ ਨਾਲ ਸਮਰਥਨ ਕਰਨ ਲਈ ਕਿ ਅਸੀਂ ਤੁਹਾਡੇ ਨਾਲ ਆ, ਪੂਰਾ ਪੰਜਾਬ, ਪੂਰਾ ਸੰਯੁਕਤ ਕਿਸਾਨ ਮੋਰਚਾ ਤੁਹਾਡੇ ਨਾਲ ਆ, ਇਸ ਕਰਕੇ ਅਸੀਂ ਅੱਜ ਇੱਥੇ ਪਹੁੰਚੇ।
ਬਾਈ ਜੀ, ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਕਿਸਾਨ ਸੀਗੇ ਉਹਨਾਂ ਕੋਲੇ ਟਰਾਲੀ ਭਰੀ ਰੋੜਿਆਂ ਦੀ ਸੀ, ਉਹਨਾਂ ਕੋਲੇ ਪੈਟਰੋਲ ਬੰਬ ਸੀ, ਇਸ ਕਰਕੇ ਜਿਹੜਾ ਟਕਰਾਅ ਦੀ ਸਥਿਤੀ ਬਣੀ ਹੈ।
ਦੇਖੋ, ਕਿਸਾਨਾਂ ਕੋਲੇ ਕੋਈ ਪੈਟਰੋਲ ਬੰਬ ਨਹੀਂ ਸੀ। ਪੈਟਰੋਲ ਬੰਬ ਜਾਂ ਅਥਰੂ ਗੈਸ ਦੇ ਗੋਲੇ ਜਾਂ ਰਾਈਫਲਾਂ ਉਹ ਪੁਲਿਸ ਕੋਲੇ ਆ।
ਹੂੰ
ਕਿਸਾਨਾਂ ਨੇ ਕੋਈ ਜਾ ਕੇ ਥਾਣੇ ਤੇ ਹਮਲਾ ਨਹੀਂ ਕੀਤਾ, ਕੋਈ ਪੁਲਿਸ ਮੁਖਿਆਲੇ ਤੇ ਹਮਲਾ ਨਹੀਂ ਕੀਤਾ, ਕਿਸੇ ਐਮਐਲਏ ਦਾ ਘਰ ਨਹੀਂ ਫੂਕਿਆ, ਕਿਸੇ ਮੰਤਰੀ ਦਾ ਨਹੀਂ ਫੂਕਿਆ।
ਹੂੰ
ਕਿਸਾਨ ਕਿੱਥੇ ਨੇ? ਕਿਸਾਨ ਆਪਦੇ ਘਰ, ਆਪਦੀ ਜ਼ਮੀਨ 'ਚ ਖੜੇ ਨੇ।
ਹੂੰ
ਤੇ ਸਾਡੇ ਤੇ ਹਮਲਾ ਆ ਕੇ ਪੁਲਿਸ ਨੇ ਬੋਲਿਆ, ਜਿਹੜੀ ਪੁਲਿਸ ਆਮ ਆਦਮੀ ਪਾਰਟੀ ਦੀ ਪੁਲਿਸ ਆ।
ਹੂੰ
ਹੁਣ ਜਦੋਂ ਤੁਸੀਂ ਸਾਡੇ ਬਜ਼ੁਰਗਾਂ ਦੀਆਂ ਬਾਹਾਂ ਭੰਨੋਗੇ, ਲੱਤਾਂ ਭੰਨੋਗੇ, ਉਹਨਾਂ ਦੇ ਹੱਡ ਤੋੜੋਗੇ, ਸਾਡੇ ਨੌਜਵਾਨਾਂ ਤੇ ਤਸ਼ੱਦਦ ਢਾਓਗੇ, ਤਾਂ ਇਹ ਦੁਨੀਆ ਦੇ ਸੰਵਿਧਾਨ ਮੁਤਾਬਕ ਦੁਨੀਆ ਦੇ ਜਿੰਨੇ ਕਾਨੂੰਨ ਨੇ ਕਿ ਹਰੇਕ ਮਨੁੱਖ ਨੂੰ ਆਪਦੀ ਰਾਖੀ ਕਰਨ ਦਾ ਹੱਕ ਹੈ।
ਹੂੰ ਹੂੰ
ਸਾਡੇ ਗੁਰੂਆਂ ਨੇ ਕਿਹਾ, ਚੂੰ ਕਰ ਅਜ ਹਮ ਹੀਲ ਤੇ ਦਰ ਗੁਜਸਤ ਹਲਾਲ ਅਸਤ ਬਰਦਨ ਵਾ ਸ਼ਮਸ਼ੀਰ ਦਸਤ। ਪਰ ਸਾਡੇ ਕਿਸਾਨ ਕੋਈ ਤਲਵਾਰਾਂ ਨਹੀਂ ਚੁੱਕ ਕੇ ਤੁਰੇ ਫਿਰਦੇ, ਕੋਈ ਬੰਦੂਕਾਂ ਚੁੱਕ ਕੇ ਨਹੀਂ ਤੁਰੇ ਫਿਰਦੇ। ਹਰ ਕਿਸਾਨ ਨੂੰ ਡਾਂਗ ਚੁੱਕ ਕੇ ਆਪਦੀ ਰੱਖਿਆ ਕਰਨ ਦਾ ਹੱਕ ਹੈ। ਤਾਂ ਉਹਦੇ ਤੋਂ ਜੇ ਇੱਟਾਂ ਰੋੜੇ ਕਿਸਾਨਾਂ ਨੇ ਕੋਲ ਰੱਖੇ ਆ, ਤਾਂ ਮੈਂ ਸਮਝਦਾ ਕੋਈ ਗਲਤ ਨਹੀਂ।
ਹੂੰ
ਤੁਸੀਂ ਜਦੋਂ ਸਾਡੇ ਕੋਈ ਕਿਸੇ ਬੰਦੇ ਦੇ ਆਪਾਂ ਲੜ ਪੈਂਦੇ ਆ, ਉਹ ਬੰਦਾ ਉੱਥੋਂ ਭੱਜ ਜਾਊਗਾ, ਕਿੱਥੇ ਜਾਊਗਾ? ਆਪਦੇ ਘਰ ਜਾਊਗਾ। ਪਰ ਜੇ ਘਰ ਜਾ ਕੇ ਕੋਈ ਗੱਲ ਪਵੇ, ਫਿਰ ਧਾਰਾ ਚਾਰ ਸੌ ਬਵੰਜਾ ਕਿਉਂ ਲੱਗਦੀ ਵੀ ਤੁਸੀਂ ਤਾਂ ਘਰ 'ਚ ਵੀ ਨਹੀਂ ਰਹਿਣ ਦਿੰਦੇ, ਹੁਣ ਇੱਥੋਂ ਕਿੱਥੇ ਜਾਊਗਾ ਬੰਦਾ?
ਹੂੰ
ਹੁਣ ਜਦੋਂ ਸਾਡੀ ਖੇਤ 'ਚ ਆ ਕੇ, ਸਾਡੇ ਪਿੰਡ 'ਚ ਆ ਕੇ ਪੰਜਾਬ ਸਰਕਾਰ ਦੀ ਧਾੜਵੀ ਪੁਲਿਸ ਜਿਹੜੀ ਵੱਡੇ ਕਾਰਪੋਰੇਟਾਂ ਜਾਂ ਵੱਡੇ ਜ਼ਗੀਰਦਾਰਾਂ ਨੂੰ ਸਾਡੀ ਜ਼ਮੀਨ ਸੌਂਪਣਾ ਚਾਹੁੰਦੀ ਹੈ, ਕੀ ਅਸੀਂ ਉਹਨੂੰ ਜ਼ਮੀਨ ਖੋਹਣ ਦਿਆਂਗੇ?
ਹੂੰ ਹੂੰ
ਨਹੀਂ ਖੋਹਣ ਦਿਆਂਗੇ। ਆਪਦੀ ਰੱਖਿਆ ਲਈ ਅਸੀਂ ਜੋ ਵੀ ਸਾਨੂੰ ਵਰਤਣਾ ਪਿਆ ਅਸੀਂ ਵਰਤਾਂਗੇ। ਪਰ ਜਿਹੜਾ ਪੁਲਿਸ ਝੂਠ ਮਾਰਦੀ ਆ, ਸਾਡੇ ਕੋਲੇ ਕੋਈ ਪੈਟਰੋਲ ਪੰਪ ਨਹੀਂ, ਅਥਰੂ ਗੈਸ ਦੇ ਗੋਲੇ ਤੇ ਡਾਂਗਾਂ ਸਾਡੇ ਤੇ ਪੁਲਿਸ ਵਰਾਉਂਦੀ ਆ। ਅਸੀਂ ਸਿਰਫ ਆਪਦੀ ਰੱਖਿਆ ਲਈ ਜੋ ਕਰਦੇ ਆ ਉਹ ਕੀਤਾ ਤੇ ਅੱਗੇ ਵੀ ਕਰਾਂਗੇ।
ਅੱਛਾ, ਇਹ ਕਿਹਾ ਜਾ ਰਿਹਾ ਸੀ ਭਗਵੰਤ ਮਾਨ ਵੱਲੋਂ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਜੇਕਰ ਕੋਈ ਸਮੱਸਿਆ ਆਊਗੀ ਤਾਂ ਮੈਂ ਉਸ ਨੂੰ ਹੱਲ ਕਰੂੰਗਾ, ਪਰ ਦੂਸਰੇ ਪਾਸੇ ਜ਼ਮੀਨਾਂ ਖੋਹਣੀਆਂ, ਇਹ ਕਹਿਣਾ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਫਿਰ ਉਸ ਤੋਂ ਬਾਅਦ ਜੇਕਰ ਕਿਸੇ ਨੇ ਵਿਰੋਧ ਕੀਤਾ ਤਾਂ ਉਹਦੇ ਤੇ ਪਰਚਾ ਤਿੰਨ ਸੌ ਸੱਤ ਦਾ ਦਰਜ ਕਰ ਦੇਣਾ, ਕਿ ਇਹ ਇਹ ਕਾਰਵਾਈ ਨੂੰ ਕਿਵੇਂ ਦੇਖਦੇ?
ਦੇਖੋ ਜੀ, ਕਿਸਾਨ ਭਗਵੰਤ ਮਾਨ ਸਾਹਿਬ ਕਿਸਾਨਾਂ ਦੇ ਪੁੱਤ ਨਹੀਂ ਹੈਗੇ। ਕਿਸਾਨਾਂ ਦਾ ਪੁੱਤ ਜਿਹੜਾ ਇਹਨਾਂ ਦਾ ਬਾਪ ਮਾਸਟਰ ਮਹਿੰਦਰ ਸਿੰਘ ਸੀਗਾ, ਉਹ ਸੀਗਾ। ਇਹ ਇੱਕ ਟੀਚਰ ਦਾ ਪੁੱਤ ਹੈ, ਔਰ ਟੀਚਰ ਤੋਂ ਬਾਅਦ ਇਹਨੇ ਜਿਹੜੀ ਲਾਈਨ ਚੁਣੀ ਉਹ ਕਮੇਡੀ ਕਰਨ ਦੀ, ਕਲਾਕਾਰੀ ਦੀ।
ਹੂੰ
ਔਰ ਭਗਵੰਤ ਮਾਨ ਦੀਆਂ ਜਿੰਨੀਆਂ ਤੁਸੀਂ ਕੈਸਟਾਂ ਚੁੱਕ ਕੇ ਵੇਖ ਲਓ, ਰੀਲਾਂ ਚੁੱਕ ਕੇ ਵੇਖ ਲਓ, ਇਹਦਾ ਜਿਹੜਾ ਤੰਜ ਹੁੰਦਾ ਸੀ ਇਹ ਲੋਕਾਂ ਤੇ ਹੁੰਦਾ ਸੀ, ਸਾਰੇ ਕੁਝ ਦਾ ਦੋਸ਼ੀ ਲੋਕਾਂ ਨੂੰ ਬਣਾਉਂਦਾ ਰਿਹਾ।
ਹੂੰ
ਉਸੇ ਚੀਜ਼ ਨੂੰ ਚੁੱਕ ਕੇ ਕਾਰਪੋਰੇਟਾਂ ਨੇ ਇਹਨੂੰ ਮੁੱਖ ਮੰਤਰੀ ਬਣਾਇਆ, ਤੇ ਅੱਜ ਜਦੋਂ ਮੁੱਖ ਮੰਤਰੀ ਬਣ ਗਿਆ ਤਾਂ ਇਹ ਕਿਸਾਨਾਂ ਦਾ ਨਹੀਂ, ਮਜ਼ਦੂਰਾਂ ਦਾ ਨਹੀਂ, ਪੰਜਾਬੀਆਂ ਦਾ ਨਹੀਂ, ਕਾਰਪੋਰੇਟਾਂ ਦਾ ਪੁੱਤ ਬਣਿਆ ਹੋਇਆ। ਤਾਂ ਹੀ ਤਾਂ ਕਾਰਪੋਰੇਟਾਂ ਨੂੰ ਚਾਹੇ ਜੇ ਕਿਸਾਨਾਂ ਦਾ ਪੁੱਤ ਹੋਵੇ ਤੇ ਕਿਸਾਨਾਂ ਨੂੰ ਜ਼ਮੀਨਾਂ ਦੇਣੀਆਂ ਚਾਹੀਦੀਆਂ, ਮਜ਼ਦੂਰਾਂ ਨੂੰ ਦੇਣੀਆਂ ਚਾਹੀਦੀਆਂ ਇਹਨਾਂ ਕੋਲੋਂ ਕਾਰਪੋਰੇਟਾਂ ਕੋਲ ਖੋਹ ਕੇ, ਪਰ ਇਹ ਸਾਡੇ ਕੋਲੋਂ ਖੋਹ ਕੇ ਕਾਰਪੋਰੇਟਾਂ ਨੂੰ ਦੇ ਰਿਹਾ।
ਹੂੰ ਹੂੰ
ਕਦੀ ਕਹਿੰਦਾ ਬੀ ਐਮ ਡਬਲਯੂ ਦੇ ਪਲਾਂਟ ਲਾਵਾਂਗੇ, ਕਦੀ ਹੋਰ ਕੰਪਨੀਆਂ ਦੇ ਪਲਾਂਟ ਲਾਉਂਦੇ, ਔਰ ਉਹ ਪਲਾਂਟ ਲਾਉਣ ਲਈ ਜ਼ਮੀਨ ਕਿੱਥੋਂ ਚਾਹੀਦੀ ਆ?
ਹੂੰ
ਜ਼ਮੀਨ ਸਾਡੇ ਤੋਂ ਖੋਹੀ ਜਾ ਰਹੀ ਹੈ।
ਹੂੰ
ਸੋ ਕਾਰਪੋਰੇਟਾਂ ਦਾ ਪੁੱਤ ਜਦੋਂ ਬਣਿਆ ਹੋਇਆ, ਕਾਰਪੋਰੇਟਾਂ ਨੂੰ ਜ਼ਮੀਨ ਦੇਣੀ ਚਾਹੁੰਦਾ, ਤੇ ਅਸੀਂ ਜਦੋਂ ਆਪਦੀ ਜ਼ਮੀਨ ਬਚਾਉਣ ਲਈ ਵਿਰੋਧ ਕਰਦੇ ਹਾਂ, ਫਿਰ ਸਾਡੇ ਤੇ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਸੁੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ ਵੀ ਇਹਨਾਂ ਨੂੰ ਜੇਲ੍ਹਾਂ 'ਚ ਸੁੱਟ ਲਓ, ਤੇ ਜਿਹੜੇ ਭੋਲੇ ਭਾਲੇ ਕਿਸਾਨ ਨੇ, ਜਿਹੜੇ ਇਹਨਾਂ ਦੀਆਂ ਚਲਾਕੀਆਂ ਨਹੀਂ ਜਾਣਦੇ, ਜਿਹੜੇ ਇਹਨਾਂ ਦਾ ਜ਼ਬਰ ਸਹਿ ਨਹੀਂ ਕਰ ਸਕਦੇ, ਉਹਨਾਂ ਨੂੰ ਖੇੜ ਦੇ ਤੇ ਜ਼ਮੀਨ ਖੋਹ ਲਵੋ। ਸੋ ਇਸ ਕਰਕੇ ਪਰਚੇ ਦਰਜ ਕੀਤੇ ਜਾ ਰਹੇ।
ਕਿੰਨੇ ਏਕੜ ਜ਼ਮੀਨ ਆ ਜਿਹਦੇ ਉੱਪਰ ਸਰਕਾਰ ਆ ਜਿਹੜੀ ਉਹ ਕਬਜ਼ਾ ਕਰਨਾ ਚਾਹੁੰਦੀ?
ਵੇਖੋ, ਵੈਸੇ ਤਾਂ ਪੰਜਾਬ ਦੇ ਸਾਰੀ ਜ਼ਮੀਨ ਦੇ ਉੱਤੇ ਕਾਰਪੋਰੇਟ ਤੇ ਸਰਕਾਰ ਕਬਜ਼ਾ ਕਰਨਾ ਚਾਹੁੰਦੀ, ਪਰ ਮੌਜੂਦਾ ਜਿਹੜਾ ਮਾਮਲਾ ਉਹ ਪਿੰਡ ਜਿਉਂਦ ਦਾ ਔਰ ਪਿੰਡ ਬੱਲੋ ਦੇ ਕਿਸਾਨਾਂ ਦਾ, ਜਿਹੜਾ ਇੱਥੇ ਜ਼ਮੀਨ ਦੇ ਵਿੱਚ ਇਹ ਸਾਢੇ ਸੱਤ ਸੌ ਦੇ ਕਰੀਬ ਏਕੜ ਜ਼ਮੀਨ ਹੈ ਜਿਹੜੀ ਕਿਸਾਨਾਂ ਦੀ ਮਾਲਕੀ ਆ, ਕਈ ਪੀੜ੍ਹੀਆਂ ਤੋਂ ਇਹਦੇ ਤੇ ਰਹਿ ਰਹੇ ਨੇ, ਜਿਹਨੂੰ ਇਹਨਾਂ ਨੇ ਹੋਰਾਂ ਦੀ ਪਾਸੇ ਰਹਿ ਰਹੇ ਕੋਈ ਰਜਵਾੜੇ ਟਾਈਪ ਲੋਕ ਨੇ ਉਹ ਜਾਂ ਇਹਨਾਂ ਦੇ ਜ਼ਗੀਰਦਾਰ ਟਾਈਪ ਲੋਕ ਨੇ, ਉਹਨਾਂ ਦੀ ਵਿਖਾ ਕੇ ਔਰ ਅੱਗੇ ਉਹਨਾਂ ਤੋਂ ਵੀ ਜਿਹੜਾ ਕਾਰਪੋਰੇਟਰ ਨੂੰ ਸੌਂਪਣ ਦੀ ਵਿਖਾ ਕੇ ਜ਼ਮੀਨ ਵੀ ਉਹਨਾਂ ਦੀ ਜ਼ਮੀਨ ਹੈ, ਉਹ ਕਾਰਪੋਰੇਟਰ ਨੂੰ ਸੌਂਪਣਾ ਚਾਹੁੰਦੇ ਨੇ। ਉਹ ਇਹਦੇ ਕੁਛ ਨਹੀਂ ਲੱਗਦੇ ਜ਼ਮੀਨ ਦੇ, ਜ਼ਮੀਨ ਸਾਡੇ ਇਹਨਾਂ ਕਿਸਾਨਾਂ ਦੀ ਹੈ। ਸੋ ਉਸ ਜ਼ਮੀਨ ਨੂੰ ਖੋਹ ਕੇ ਰਜਵਾੜਿਆਂ ਦੇ ਰਾਹੀਂ ਇਹ ਕਾਰਪੋਰੇਟ ਨੂੰ ਦੇਣਾ ਚਾਹੁੰਦੇ ਨੇ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ ਔਰ ਕਰਾਂਗੇ, ਕਿਉਂਕਿ ਅਸੀਂ ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਇੱਕ ਇੰਚ ਵੀ ਜ਼ਮੀਨ ਜਿਹੜੀ ਕਾਰਪੋਰੇਟ ਨੂੰ ਨਹੀਂ ਜਾਣ
ਨਹੀਂ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਬਾਈ ਜੀ ਕਿ ਜੋ ਖੇਤੀ ਕਾਨੂੰਨ ਪਿਛਲੇ ਸਮੇਂ ਦੇ ਦੌਰਾਨ ਵੱਡਾ ਅੰਦੋਲਨ ਪੰਜਾਬ ਦੇ ਪੂਰੇ ਦੇਸ਼ ਦੇ ਵਿੱਚ ਲੜਿਆ ਗਿਆ ਔਰ ਉਹ ਉਹ ਰੱਦ ਕਰਵਾਏ ਤੇ ਦੁਬਾਰਾ ਉਹੀ ਕਾਨੂੰਨ ਆ ਜਿਹੜੇ ਇਸ ਤਰ੍ਹਾਂ ਧੱਕੇ ਦੇ ਨਾਲ ਆ ਜਿਹੜੇ ਉਹ ਲਾਗੂ ਕੀਤੇ ਜਾ ਰਹੇ ਲੋਕਾਂ ਦੇ?
ਦੇਣਾ। ਦੇਖੋ ਸੁਖਪ੍ਰੀਤ, ਜਦੋਂ ਆਪਾਂ ਪੰਜਾਬ ਦਾ ਇਤਿਹਾਸ ਪੜ੍ਹਦੇ ਹਾਂ ਜਾਂ ਦੇਸ਼ ਦਾ ਇਤਿਹਾਸ, ਜਿਹੜੇ ਧਾੜਵੀ ਹੁੰਦੇ ਨੇ ਉਹ ਇੱਕ ਹਮਲੇ ਤੋਂ ਬਾਅਦ ਰੁਕ ਨਹੀਂ ਜਾਂਦੇ, ਉਹ ਲਗਾਤਾਰ ਹਮਲੇ ਕਰਦੇ ਆ। ਅਬਦਾਲੀ ਦੇ ਵੀ ਅਠਾਰਾਂ ਹਮਲਿਆਂ ਦਾ ਜ਼ਿਕਰ ਹੈ, ਨਾਦਰ ਦਾ ਜਾਂ ਦੁਰਾਨੀ ਦਾ, ਸਾਰਿਆਂ ਦਾ ਲਗਾਤਾਰ ਜ਼ਿਕਰ ਹੈ ਵੀ ਲਗਾਤਾਰ ਹਮਲੇ ਕਰਦੇ ਰਹੇ। ਅੰਗਰੇਜ਼ ਵੀ ਜਦੋਂ ਤੱਕ ਪੂਰੇ ਭਾਰਤ ਤੇ ਕਾਬਜ਼ ਨਹੀਂ ਹੋ ਗਏ ਲਗਾਤਾਰ ਹਮਲੇ ਕਰਦੇ ਰਹੇ, ਬਗਾਵਤਾਂ ਨੂੰ ਦਬਾਉਂਦੇ ਰਹੇ। ਸੋ ਇਹ ਜਿਹੜਾ ਹਮਲਾ, ਜਿਹੜੇ ਤਿੰਨ ਖੇਤੀ ਕਾਨੂੰਨ ਆਪਾਂ ਰੱਦ ਕਰਾਏ, ਇਹ ਇੱਕ ਪਹਿਲਾ ਹਮਲਾ ਸੀ ਕਾਰਪੋਰੇਟ ਦਾ। ਇਸ ਤੋਂ ਪਹਿਲਾਂ ਹੌਲੀ ਹੌਲੀ ਚੱਲ ਰਿਹਾ ਸੀ, ਇਹ ਇੱਕ ਜੁੱਟ ਵੱਡਾ ਹਮਲਾ ਸੀ, ਇਹਨੂੰ ਆਪਾਂ ਰੋਕਿਆ। ਸਰਕਾਰ ਰੁਕੀ ਜ਼ਰੂਰ ਪਰ ਪਿੱਛੇ ਨਹੀਂ ਹਟੀ। ਸੋ ਉਹਨੇ ਨਵੇਂ ਤਰੀਕੇ ਨਾਲ ਜਿਹੜਾ ਨਵਾਂ ਖੇਤੀ ਖਰੜਾ ਲਿਆਂਦਾ, ਜਿਹਨੂੰ ਭਗਵੰਤ ਸਿੰਘ ਮਾਨ ਕਹਿੰਦਾ ਵੀ ਅਸੀਂ ਨਹੀਂ ਲਾਗੂ ਕਰਾਂਗੇ, ਉਹ ਐਵੇਂ ਨਹੀਂ ਕਹਿੰਦਾ, ਪੰਜਾਬ ਦੇ ਕਿਸਾਨਾਂ ਦੇ ਦਬਾਅ ਕਰਕੇ ਕਹਿੰਦਾ ਵੀ ਅਸੀਂ ਨਹੀਂ ਲਾਗੂ ਕਰਾਂਗੇ, ਕਿਉਂਕਿ ਆਪਾਂ ਮੋਗੇ 'ਚ ਵੱਡੀ ਮਹਾਂ ਪੰਚਾਇਤ ਕੀਤੀ ਆ, ਖਨੌਰੀ ਸ਼ੰਭੂ ਤੇ ਮੋਰਚੇ ਚੱਲ ਰਹੇ, ਟੋਹਾਣੇ 'ਚ ਵੱਡੀ ਪੰਚਾਇਤ ਕੀਤੀ ਆ, ਪਰ ਟੇਢੇ ਢੰਗ ਨਾਲ ਵੀ ਉਹ ਤਾਂ ਅਸੀਂ ਲਾਗੂ ਨਹੀਂ ਕਰਦੇ, ਪਰ ਆਹ ਜ਼ਮੀਨਾਂ ਖੋਹਣ ਦਾ ਜਿਹੜਾ ਜਿਹੜਾ ਆਰਡਰ ਹੈ ਕੋਰਟ ਦੇ ਵੱਲੋਂ ਆਇਆ, ਤੇ ਕੋਰਟ ਦੇ ਆਰਡਰ ਨੂੰ ਅਸੀਂ ਭਾਈ ਮੰਨਣਾ ਹੀ ਹੁੰਦਾ। ਕੋਰਟ ਕੋਰਟ ਨੇ ਆ ਕੇ ਥੋੜਾ ਕਬਜ਼ਾ ਛੁਡਾਉਣਾ, ਕੋਰਟ ਨੂੰ ਸਹੀ ਰਿਪੋਰਟ ਦੇਣਾ ਸਰਕਾਰ ਦਾ ਮਤਲਬ ਬਣਦਾ। ਸਰਕਾਰ ਕਹਿੰਦੀ ਵੀ ਸਾਨੂੰ ਚੁਣ ਲਵੋ, ਅਸੀਂ ਤੁਹਾਡੇ ਜਾਨ ਮਾਲ ਦੀ ਰੱਖਿਆ ਕਰਾਂਗੇ। ਸਾਡਾ ਜਾਨ ਕੀ ਹੈ? ਜਾਨ ਅਸੀਂ ਆਪਦੇ ਸਰੀਰ 'ਚ ਲਈ ਫਿਰਦੇ ਹਾਂ, ਮਾਲ ਸਾਡੀਆਂ ਇਹੀ ਜ਼ਮੀਨਾਂ। ਤੇ ਜਦੋਂ ਤੁਸੀਂ ਸਾਡੇ ਬੰਦਿਆਂ ਦੀ ਰਾਖੀ ਕਰਨੀ ਉਹਨਾਂ ਦੀ ਲੱਤਾਂ ਬਾਹਾਂ ਭੰਨਦੇ ਹੋ, ਜ਼ਮੀਨਾਂ ਖੋਹਦੇ ਹੋ, ਤਾਂ ਤੁਸੀਂ ਸਾਡੇ ਜਾਨ ਮਾਲ ਦੀ ਰੱਖਿਆ ਨਹੀਂ ਕਰਦੇ। ਤੁਸੀਂ ਕੋਰਟ ਨੂੰ ਝੂਠੀਆਂ ਚੀਜ਼ਾਂ ਪੇਸ਼ ਕਰਕੇ ਤੁਸੀਂ ਸਾਡੇ ਵਿਰੋਧ 'ਚ ਖੜਦੇ ਹੋ। ਸੋ ਸਾਡੇ ਵਿਰੋਧ ਦੇ ਵਿੱਚ ਤੁਸੀਂ ਜਦੋਂ ਖੜ ਰਹੇ ਹੋ ਤਾਂ ਇਹਦੇ ਨਾਲ ਸਾਡਾ ਤੁਸੀਂ ਨੁਕਸਾਨ ਕਰ ਰਹੇ ਹੋ। ਅਸੀਂ ਤੁਹਾਨੂੰ ਸਮਝਦੇ ਹਾਂ ਵੀ ਤੁਸੀਂ ਸਾਡੇ ਵਿਰੋਧੀ ਹੋ ਕੇ ਨਿਬੜੇ ਹੋ। ਸੋ ਸਾਡੀਆਂ ਜ਼ਮੀਨਾਂ ਬਚਾਉਣ ਲਈ ਸਾਨੂੰ ਖੁਦ ਹੀ ਅੱਗੇ ਆਉਣਾ ਪੈ ਰਿਹਾ।
ਅਗਲੇ ਦਿਨਾਂ ਦੇ ਵਿੱਚ ਜੇਕਰ ਇਹ ਮਾਮਲਾ ਨਹੀਂ ਹੱਲ ਹੁੰਦਾ ਤਾਂ ਤੁਹਾਡੀ ਜਥੇਬੰਦੀ ਵੱਲੋਂ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ ਜਾਂ ਇੱਧਰ ਉਗਰਾਹਾਂ ਸਾਹਿਬ ਦੀ ਸਪੋਰਟ ਦੇ ਲਈ ਕਿਸ ਤਰ੍ਹਾਂ ਦਾ?
ਦੇਖੋ, ਸਾਡੀ ਜਥੇਬੰਦੀ ਅੱਜ ਇੱਥੇ ਜਦੋਂ ਜਿਉਂਦ ਦੇ ਕਿਸਾਨਾਂ ਨੇ ਮਸਲਾ ਲੜਨਾ ਸ਼ੁਰੂ ਕੀਤਾ ਤਾਂ ਬੀਕੇਯੂ ਉਗਰਾਹਾਂ ਕਿਸਾਨਾਂ ਦੀ ਸਪੋਰਟ ਤੇ ਆਈ ਹੈ, ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ। ਅਸੀਂ ਸਮਝਦੇ ਕਿ ਨਾ ਸਿਰਫ ਉਗਰਾਹਾਂ ਤੇ ਪਰਚੇ ਦਰਜ ਨੇ, ਇਹ ਪੂਰੇ ਪੰਜਾਬ ਦੇ ਕਿਸਾਨਾਂ ਤੇ ਪਰਚੇ ਦਰਜ ਨੇ, ਕਿਸਾਨ ਲਹਿਰ ਤੇ ਪਰਚੇ ਦਰਜ ਨੇ। ਸੋ ਇਸ ਗੱਲ ਨੂੰ ਅਸੀਂ ਆਪਦੀ ਕਿਸਾਨ ਲਹਿਰ ਦੀ ਵੰਗਾਰ ਸਮਝਦੇ ਹੋਏ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਅੱਜ ਸਮਰਥਨ ਤੇ ਆਏ ਹਾਂ। ਜਿਸ ਤਰ੍ਹਾਂ ਦੇ ਵੀ ਕਾਲ ਦੇਣਗੇ, ਅਸੀਂ ਬਠਿੰਡੇ ਦੀ ਧਰਤੀ ਤੋਂ ਲੈ ਕੇ ਗੁਰਦਾਸਪੁਰ ਤੱਕ ਤੇ ਪਟਿਆਲਾ ਫਤਿਹਗੜ੍ਹ ਸਾਹਿਬ ਤੱਕ ਪੂਰੇ ਪੰਜਾਬ 'ਚ ਸਾਡੀ ਜਥੇਬੰਦੀ ਕੰਮ ਕਰਦੀ ਔਰ ਅੱਠ ਸੂਬਿਆਂ 'ਚ ਕੰਮ ਕਰਦੀ। ਸੰਯੁਕਤ ਕਿਸਾਨ ਮੋਰਚੇ ਅਸੀਂ ਸਾਰੇ ਇਕੱਠੇ ਹਾਂ। ਜੋ ਜਿਸ ਤਰ੍ਹਾਂ ਦਾ ਵੀ ਇਹ ਕਾਲ ਦੇਣਗੇ ਅਸੀਂ ਉਹਨੂੰ ਅੱਗੇ ਲਾਗੂ ਕਰਾਂਗੇ ਔਰ ਜੇਕਰ ਜ਼ਰੂਰਤ ਪਈ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵਜਵਾਂ ਐਕਸ਼ਨ ਦਿਆਂਗੇ, ਪਰ ਇੱਕ ਇੰਚ ਵੀ ਜ਼ਮੀਨ ਨਹੀਂ ਖੋਹਣ ਦਿਆਂਗੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।